ਪਾਣੀ ਜੇ ਚੱਲ ਜਾਣੇ, ਮੋਟਰ ਖਰਾਬ ਹੋ ਜਾਣੀ, ਤਿੰਨ ਤਿੰਨ ਚਾਰ ਚਾਰ ਦਿਨ ਬੰਦ ਰਹਿੰਦਾ ਹੁੰਦਾ।
ਪਾਰਕ ਬਣਨੀ ਚਾਹੀਦੀ ਹੈ।
ਕਿਸੇ ਵੀ ਸਰਪੰਚ ਨੇ ਅੱਜ ਤੱਕ ਨਹੀਂ ਕਰਵਾਈ ਹੈਗੀ।
ਅੱਜ ਤੱਕ ਨਹੀਂ ਕਰਾਈ, ਸਹੀ ਗੱਲ ਆ।
ਕਿਤੇ ਕੋਈ ਮਸ਼ਹੂਰ ਖਿਡਾਰੀ ਕਬੱਡੀ ਦਾ?
ਇਹਦਾ ਮੁੰਡਾ ਹੀ ਆ।
ਇਹ ਹਨੀ ਪੰਡਤ ਵਾ।
ਉਹ ਬਸ ਦੇਖ ਗਏ ਆ, ਮ- ਮ- ਮੌਕਾ ਦੇਖ ਕੇ ਗਏ ਸੀ ਨਾ, ਫਿਰ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਹੋਈ।
ਸਾਡੇ ਜਿੱਦਾਂ ਢੇਰ ਵਾ ਨਾ, ਉਹ ਥੋੜ੍ਹਾ ਜਿਹਾ ਉਹਦੀ ਅਸੀਂ ਸਫਾਈ ਕਰਵਾਉਣੀ ਆ।
ਲੋਕਾਂ ਦੇ ਖੇਤਾਂ 'ਚ ਬੱਚੇ ਖੇਡਦੇ ਆ, ਫਿਰ ਲੋਕੀ ਕੋਈ ਝਿੜਕਦੇ ਆ, ਚੰਗਾ ਨਹੀਂ ਲੱਗਦਾ। ਸਰਕਾਰ ਸਾਨੂੰ ਮਤਲਬ ਬੱਚਿਆਂ ਨੂੰ ਮਦਦ ਕਰੇ। ਮੇਰੇ ਬੱਚੇ ਨੂੰ ਪਿਛਲੇ ਸਾਲ ਹੋ ਗਿਆ, ਤੀਜੀ ਸਟੇਟ ਤੋਂ ਉੱਪਰ ਚੱਲ ਗਿਆ ਸੀ। ਐਮਐਲਏ ਸਾਹਿਬ ਨੇ ਮਸੀਂ ਬੱਚਾ ਬਚਾਇਆ ਮੇਰਾ। ਬੁੱਲੋ 'ਚ ਪਹਿਲੇ ਨੰਬਰ ਤੇ ਡੇਂਗੂ ਆਉਂਦਾ ਜੀ। ਚੰਡੀਗੜ੍ਹੋਂ ਆਏ, ਫਾਰਮ ਭਰ ਕੇ ਖੜੇ ਮੇਰੇ ਘਰੋਂ, ਮਤਲਬ ਮੁੜ ਕੇ ਕੋਈ ਜਵਾਬ ਨਹੀਂ ਦਿੱਤਾ। ਸਾਨੂੰ ਨਹੀਂ ਦਿੰਦੇ, ਬਾਹਮਣਾ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ, ਤੁਸੀਂ ਦੇਖ ਰਹੇ ਹੋ G B C update. ਤੇ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਮਸ਼ਹੂਰ Pind Bullowal ਦੇ ਵਿੱਚ, ਤੇ ਆਓ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਪਿੰਡ ਦੇ ਵਿੱਚ ਕੀ ਵਿਕਾਸ ਹੋਇਆ ਹੈ ਤੇ ਕੀ ਵਿਕਾਸ ਹੋਣ ਵਾਲਾ ਰਹਿੰਦਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਰਜਵੰਤ ਕੌਰ।
ਕਿਹੜੇ ਪਿੰਡ ਤੋਂ?
ਇੱਥੇ ਬੁੱਲੋਵਾਲ ਤੋਂ ਹੀ।
ਕੀ ਕੀ ਵਿਕਾਸ ਹੋਇਆ ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ?
ਹਾਂਜੀ, ਸਾਡੇ ਪਿੰਡ ਦਾ ਉੱਦਾਂ ਦਾ ਬਹੁਤ ਵਿਕਾਸ ਹੋਇਆ। ਪਹਿਲਾਂ ਤਾਂ ਇੱਦਾਂ ਦਾ ਹੈ ਹੀ ਨਹੀਂ ਸੀਗਾ। ਗਲੀਆਂ ਸਾਡੀਆਂ ਬਹੁਤ ਖਰਾਬ ਹੁੰਦੀਆਂ ਸੀਗੀਆਂ। ਸਾਨੂੰ ਮੈਨੂੰ ਵੀ ਛੱਬੀ ਸਤਾਈ ਸਾਲ ਹੋ ਗਏ ਵਿਆਹ ਨੂੰ, ਪਰ ਜਦੋਂ ਦੇ ਇਹ ਸਰਪੰਚ ਬਣਿਆ, ਇਹਨਾਂ ਨੇ ਜਿਹੜੀ ਗਲੀ ਨਹੀਂ ਵੀ ਕਦੀ ਬਣੀ ਸੀ, ਉਹ ਵੀ ਬਣਵਾਈ ਆ। ਆਹ ਸਾਡਾ ਰਸਤਾ ਬਹੁਤ ਖਰਾਬ ਸੀ, ਇਹ ਵੀ ਇਹਨਾਂ ਨੇ ਜਾਣੀ ਕਿ ਜ਼ੋਰ ਪਾ ਪਾ ਕੇ ਵੀ ਸਾਡੇ ਇੱਥੇ ਮੂਹਰੇ ਸਾਫ਼ ਹੋਣਾ ਚਾਹੀਦਾ, ਇਹਨਾਂ ਨੇ ਕਰਵਾਇਆ ਬਹੁਤ। ਫਿਰ ਸਾਡੇ ਇੱਦਾਂ ਹੁੰਦੇ ਸੀ, ਜਦੋਂ ਅੱਗੇ ਸਰਪੰਚ ਹੁੰਦੇ ਸੀਗੇ, ਵੀ ਪਾਣੀ ਜੇ ਚੱਲ ਜਾਣੇ, ਮੋਟਰ ਖਰਾਬ ਹੋ ਜਾਣੀ, ਤਿੰਨ ਤਿੰਨ ਚਾਰ ਚਾਰ ਦਿਨ ਬੰਦ ਰਹਿੰਦਾ ਹੁੰਦਾ ਸੀਗਾ। ਹੁਣ ਜੇ ਸਵੇਰੇ ਮੋਟਰ ਖਰਾਬ ਹੁੰਦੀ, ਸ਼ਾਮ ਤੱਕ ਪਾਣੀ ਆ ਜਾਂਦਾ। ਸਾਨੂੰ ਕੋਈ ਇੱਦਾਂ ਦੀ ਦਿੱਕਤ ਨਹੀਂ ਆਉਂਦੀ। ਬਹੁਤ ਵਧੀਆ ਇਹਨਾਂ ਦਾ ਕੰਮ ਵੀ ਬਹੁਤ ਵਧੀਆ ਆ। ਅਤੇ ਚਲੋ ਉੱਦਾਂ ਵੀ ਕੋਈ ਸਹੂਲਤ ਆਉਂਦੀ ਆ ਅਤੇ ਹਰ ਇੱਕ ਨੂੰ ਦੱਸਦੇ ਆ ਵੀ ਆਹ ਸਹੂਲਤ ਆਈ ਆ ਤੁਹਾਡੇ, ਤੁਸੀਂ ਲਓ ਆ ਕੇ। ਇੱਦਾਂ ਨਹੀਂ ਵੀ ਕੋਈ ਪਰਦਾ ਰੱਖਣਾ ਜਾਂ ਉਸ ਨੂੰ ਵਾਪਸ ਕਰ ਦੇਣਾ। ਅੱਗੇ ਕਈ ਸਰਪੰਚ ਵਾਪਸ ਕਰ ਦਿੰਦੇ ਸੀ ਜੋ ਪਿੰਡ ਨੂੰ ਕੋਈ ਸਹੂਲਤ ਮਿਲਦੀ ਸੀ। ਇਸ ਗੱਲੋਂ ਬਹੁਤ ਵਧੀਆ ਆ ਇਹ ਸਾਡੇ ਸਰਪੰਚ ਵੀ ਵਧੀਆ ਅਤੇ ਚਲੋ ਪਿੰਡ ਦਾ ਵਿਕਾਸ ਵੀ ਵਧੀਆ ਕੀਤਾ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਕਮਲਪ੍ਰੀਤ ਕੌਰ।
ਤੇ ਕੀ ਕੀ ਵਿਕਾਸ ਹੋਇਆ ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ?
ਸਾਡੇ ਪਿੰਡ ਸਰਪੰਚ ਸਾਹਿਬ ਨੇ ਬਹੁਤ ਜ਼ਿਆਦਾ ਵਧੀਆ ਵਿਕਾਸ ਕੀਤਾ, ਬਹੁਤ ਵਧੀਆ। ਗਲੀਆਂ ਨਾਲੀਆਂ ਇੰਨੀਆਂ, ਮਤਲਬ ਪਾਣੀ ਖੜ੍ਹਾ ਹੁੰਦਾ ਸੀਗਾ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸੀ, ਹੁਣ ਉਹ ਪਾਣੀ ਨਹੀਂ ਇੱਦਾਂ, ਮਤਲਬ ਬਹੁਤ ਜ਼ਿਆਦਾ ਵਿਕਾਸ ਵਧੀਆ ਕੀਤਾ ਸਰਪੰਚ ਸਾਹਿਬ ਸਾਡੇ, ਬਹੁਤ ਵਧੀਆ ਕੰਮਕਾਰ ਬਹੁਤ ਵਧੀਆ ਕੀਤਾ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਰਜਨੀ ਬਾਲਾ ਆ।
ਕਿਹੜੇ ਪਿੰਡ ਤੋਂ?
ਬੁੱਲੋਵਾਲ ਤੋਂ ਹੀ ਆ।
ਤੇ ਕੀ ਵਿਕਾਸ ਹੋਇਆ ਹੁਣ ਤੱਕ ਤੁਹਾਡੇ ਪਿੰਡ ਦੇ ਵਿੱਚ?
ਸਾਡੇ ਗਲੀ ਦੇ ਵਿੱਚ ਯਾਨੀ ਕਿ ਵਿਕਾਸ ਇਹਨਾਂ ਨੇ ਬਹੁਤ ਕੀਤਾ ਹੋਇਆ। ਸਾਡੇ ਪਹਿਲਾਂ ਨਾਲੀਆਂ ਨਹੀਂ ਸੀ ਬਣੀਆਂ ਚੰਗੀ ਤਰ੍ਹਾਂ, ਗਲੀਆਂ ਨਹੀਂ ਸੀ ਬਣੀਆਂ। ਇਹਨਾਂ ਨੇ ਜੋ ਵੀ ਹੈ ਸਾਰਾ ਕੁਝ ਸਾਡਾ ਕਰਵਾਇਆ। ਕੋਈ ਵੀ ਸਹੂਲਤ ਹੁੰਦੀ ਆ, ਕੋਈ ਵੀ ਇਹ ਸਾਨੂੰ ਦਵਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਕਰਮਜੀਤ ਕੌਰ।
ਕਿਹੜੇ ਪਿੰਡ ਤੋਂ?
ਬੁੱਲੋਵਾਲ ਤੋਂ ਹੀ।
ਤੇ ਕੀ ਕੀ ਵਿਕਾਸ ਹੋਇਆ ਤੁਹਾਡੇ ਪਿੰਡ 'ਚ ਹੁਣ ਤੱਕ?
ਜੋ ਸਾਰੀਆਂ ਨੇ ਦੱਸਿਆ ਸੇਮ ਹੀ ਆ।
ਸੇਮ ਹੀ ਆ।
ਹਾਂ, ਸਾਡੀ ਆਂਟੀ ਆ, ਬਹੁਤ ਸਾਡੇ ਕੀਤਾ ਆ ਵਧੀਆ, ਨਾਲ ਸਾਡੀ ਗਲੀ ਬਣਾਈ ਆ, ਨਾਲੀਆਂ ਵਧੀਆ ਬਣਾਤੀਆਂ ਆ। ਹਾਂਜੀ, ਜਦੋਂ ਵੀ ਸੱਦੋ, ਰਾਤ ਹਨੇਰਾ ਸਨੇਰਾ ਹੋਵੇ ਤੇ ਆਂਟੀ ਸਾਡੀ ਉਸੇ ਟਾਈਮ ਆਉਂਦੀ ਆ। ਕੋਈ ਵੀ ਗੱਲਬਾਤ ਹੋਵੇ, ਅਗਲੇ ਦੇ ਘਰ ਜ਼ਰੂਰ ਉਸ ਲਈ ਦੱਸਣ ਜਾਂਦੀ ਆ।
ਤੇ ਸਕੂਲ ਕਿ- ਕਿੱਦਾਂ, ਪਿੰਡ 'ਚ ਹੀ ਸਕੂਲ?
ਸਕੂਲ ਕਿੱਦਾਂ?
ਕਿੰਨਵੀਂ ਤੱਕ ਸਕੂਲ ਤੁਹਾਡੇ?
ਸਕੂਲ ਇੱਕ ਬਾਰ੍ਹਵੀਂ ਤਾਈਂ ਆ, ਦਸਵੀਂ ਤਾਈਂ ਆ ਤੇ ਬਾਕੀ
ਪਿੰਡ ਦੇ ਬੱਚਿਆਂ ਨੂੰ ਇੱਥੇ ਬਾਹਰ ਨਹੀਂ ਜਾਣਾ ਪੈਂਦਾ ਹਨਾ ਕਿਤੇ?
ਨਹੀਂ, ਕਿਤੇ ਨਹੀਂ ਜਾਣ ਦਿੱਤਾ। ਜਦੋਂ ਪਲੱਸ ਟੂ ਪਲੱਸ ਟੂ ਵਨ ਚ ਹੁੰਦੇ ਆ ਕਿ ਇਹਨਾਂ ਨੇ ਆਪਣਾ ਹੋਰ ਕੋਈ ਰੱਖਣਾ ਹੁੰਦਾ ਸਬਜੈਕਟ, ਫੇਰ ਮੈਡੀਕਲ ਜਾਂ ਉਹ ਕਮਾਰਸ, ਇਹ ਫੇਰ ਬਦਲਣਾ ਪੈਂਦਾ ਸਕੂਲ, ਉੱਦਾਂ ਨਹੀਂ ਬਦਲਣਾ ਪੈਂਦਾ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਆਂਟੀ ਜੀ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਸਰਪੰਚ ਸਾਹਿਬ ਸਾਡੇ ਬਹੁਤ ਚੰਗੇ ਆ, ਠੀਕ ਆ ਨਾ?
ਇਹਦੇ ਵਰਗਾ ਕੋਈ ਹੈ
ਹਾਂ, ਇਹ ਸਹੀ ਗੱਲ ਆ, ਬਹੁਤ ਇਹਨੇ ਪਿੰਡ ਦਾ ਸੋਚਿਆ, ਠੀਕ ਆ ਨਾ? ਤਾਂ
ਡਿਸਪੈਂਸਰੀ ਹੈਗੀ ਤੁਹਾਡੇ ਪਿੰਡ ਦੇ ਵਿੱਚ?
ਹਾਂਜੀ, ਹੈਗੀ ਡਿਸਪੈਂਸਰੀ ਹੈਗੀ ਆ, ਹੁਣ ਲਾਇਬ੍ਰੇਰੀ ਬਣਾਈ ਆ, ਰੈਸਟ ਹਾਊਸ ਹੈਗਾ ਆ।
ਰਾਤ ਬਰਾਤੇ ਜੇ ਕੋਈ ਬਿਮਾਰ ਹੋ ਜਾਏ ਤਾਂ ਉਹਨੂੰ ਬਾਹਰ ਅੰਦਰ?
ਨਹੀਂ ਹੈਗਾ ਸਾਡੇ ਇੱਥੇ।
ਪਿੰਡ 'ਚ ਹੀ ਸਭ
ਸਾਡੇ ਡਾਕਟਰ, ਹਾਂਜੀ, ਸਭ ਕੁਝ ਪਿੰਡ 'ਚ ਹੀ ਆ।
ਤੇ ਪਾਰਕ ਬਣੀ ਬਜ਼ੁਰਗਾਂ ਦੇ ਸੈਰ ਸੂਰ ਕਰਨ ਲਈ?
ਪਾਰਕ ਹੈ ਨਹੀਂ ਕੋਈ ਵੀ, ਪਾਰਕ ਨਹੀਂ। ਹਾਂਜੀ।
ਜੇ ਤੁਸੀਂ ਸੈਰ ਕਰਨੀ ਹੋਵੇ ਤਾਂ ਕਿਤੇ ਗਲੀ 'ਚ ਹੀ ਕਰਦੇ ਹੋ?
ਉਹ ਤਾਂ ਫੇਰ ਜ਼ਿਆਦਾ ਗਲੀ 'ਚ ਹੈਗਾ, ਗਲੀ ਬਥੇਰੀ ਆ।
ਜਾਣਾ ਪੈਂਦਾ ਹੈ।
ਹਾਂ, ਤਾਂ ਹੋਰ ਤਾਂ ਇੱਦਾਂ ਕਰਕੇ ਚਲੋ ਪਿੰਡਾਂ ਦੇ ਕੰਮ ਬਹੁਤ।
ਪਾਰਕ ਬਣਨੀ ਚਾਹੀਦੀ ਹੈ ਸਾਡੇ। ਕੁਛ ਆਹ ਥੋੜਾ ਜਿਹਾ ਢੇਰਾਂ ਦਾ ਕੰਮ ਆ, ਜਿੱਦਾਂ ਬੰਨ ਹੁੰਦਾ, ਉਹਦਾ ਥੋੜਾ ਜਿਹਾ ਵਿਕਾਸ ਕਰਵਾਉਣਾ।
ਕੋਈ ਬਜ਼ੁਰਗ ਨਹੀਂ ਜਾ ਸਕਦਾ ਕਿਤੇ ਵੀ, ਹਨਾ?
ਠੀਕ ਹੈ। ਤੇ ਛੱਪੜ ਪਿੰਡ ਦੇ ਵਿੱਚ ਕਿੱਦਾਂ?
ਹਾਂਜੀ।
ਛੱਪੜ ਦਾ ਟੋਬਾ ਪਿੰਡ ਦੇ ਵਿੱਚ ਉਹ ਕਿੱਦਾਂ?
ਛੱਪੜ ਸਾਡੇ ਇੱਕੋ ਹੀ ਆ ਪਿੰਡ ਵਿੱਚ।
ਸਫਾਈ ਹੁੰਦੀ ਉਹਦੀ?
ਹਾਂਜੀ, ਸਫਾਈ ਉਹਦੀ ਹੁੰਦੀ ਆ।
ਸਫਾਈ ਸਾਡੀ ਸਰਪੰਚ ਨੇ ਚਾਰ ਪੰਜ ਵਾਰੀ ਕਰਵਾਤੀ ਆ ਉਸ ਟੋਬੇ। ਹਾਂਜੀ, ਨਹੀਂ ਤਾਂ ਕਿਸੇ ਵੀ ਸਰਪੰਚ ਨੇ ਅੱਜ ਤੱਕ ਨਹੀਂ ਕਰਵਾਈ ਹੈਗੀ।
ਅੱਜ ਤੱਕ ਨਹੀਂ ਕਰਾਈ, ਸਹੀ ਗੱਲ ਆ।
ਹਾਂ, ਇਹਨਾਂ ਨੇ ਕਰਵਾਈ ਚਾਰ ਪੰਜ
ਜਿੱਥੋਂ ਤੋਰੋ ਨਾਲ ਤੁਰ ਪੈਂਦੀ ਆ।
ਤੇ ਗਰਾਊਂਡ ਹੈਗੀ ਪਿੰਡ ਦੇ ਵਿੱਚ ਬੱਚਿਆਂ ਦੇ ਖੇਡਣ ਲਈ?
ਹੈ ਨੀ ਗੀ।
ਸਾਡੇ ਪਿੰਡ ਹੈ ਨਹੀਂ ਗਰਾਊਂਡ।
ਨਹੀਂ ਹੈਗੀ।
ਗਰਾਊਂਡ ਸਕੂਲ ਦੇ ਵਿੱਚ ਹੀ ਸਾਰਾ ਕੁਛ ਹੁੰਦਾ।
ਉੱਦਾਂ ਨਹੀਂ ਹੈਗੀ, ਸਕੂਲ 'ਚ ਹੀ ਆ।
ਤੇ ਬੱਚੇ ਦਾ ਖੇਡਣਾ ਹੋਵੇ ਸਕੂਲ 'ਚ ਫਿਰ ਗਰਾਊਂਡ 'ਚ?
ਸਕੂਲ 'ਚ ਹੀ ਖੇਡਦੇ ਆ।
ਸਕੂਲ 'ਚ ਹੀ ਖੇਡਦੇ।
ਸਕੂਲ 'ਚ ਖੇਡਦੇ ਆ ਜਾਂ ਕਿਸੇ ਮਾੜਾ ਮੋਟਾ ਥਾਂ ਬਚਿਆ ਹੋਵੇ ਕਿਸੇ ਦਾ ਤੇ ਉੱਥੇ।
ਤੇ ਖਿਡਾਰੀ ਕੋਈ ਪਿੰਡ ਦੇ ਵਿੱਚ?
ਖਿਡਾਰੀ ਕਬੱਡੀ ਦੇ ਹੀ ਆ ਸਾਰੇ ਜ਼ਿਆਦਾ ਜਾਂ ਕ੍ਰਿਕਟ ਦੇ ਆ।
ਹਾਂਜੀ, ਇਹ ਕਬੱਡੀ ਦਾ ਕੋਈ ਮਸ਼-
ਪਹਿਲਾਂ ਸਾਡੇ ਇੱਥੇ ਮੂਹਰੇ ਗਰਾਊਂਡ ਸੀ, ਬਾਤ ਹੀ ਆ, ਹੁਣ ਇੱਥੇ ਮੈਚ ਹੁੰਦੇ ਆ।
ਖੇਤ ਸੀ ਕਿਸੇ ਦਾ।
ਠੀਕ ਹੈ, ਤੇ ਕੋਈ ਮਸ਼ਹੂਰ ਖਿਡਾਰੀ ਕਬੱਡੀ ਦਾ?
ਇਹਦਾ ਮੁੰਡਾ ਹੀ ਆ।
ਇਹ ਹਨੀ ਪੰਡਤ ਵਾ ਤੇ ਸ਼ਰੀਫ।
ਠੀਕ ਹੈ।
ਹਾਂਜੀ।
ਨਮਸਤੇ, ਜੈ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਸੁਮਨ ਲਤਾ।
ਕਿਹੜੇ ਪਿੰਡ ਤੋਂ?
ਬੁੱਲੋਵਾਲ।
ਕੀ ਕੀ ਵਿਕਾਸ ਹੋਇਆ ਆਂਟੀ ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ?
ਸਾਡੇ ਪਿੰਡ ਦੇ ਵਿੱਚ ਤਾਂ ਵਿਕਾਸ ਤਾਂ ਬਹੁਤ ਕੁਝ ਹੋਇਆ, ਪਰ ਸਾਡੇ ਪਿੰਡ ਦੇ ਵਿੱਚ ਬੱਚਿਆਂ ਖੇਡਣ ਵਾਸਤੇ ਕੋਈ ਜਗ੍ਹਾ ਹੈ ਨਹੀਂ। ਅਸੀਂ ਉਹ ਕਹਿੰਦੇ ਹਾਂ ਬੱਚਿਆਂ ਨੂੰ ਖੇਡਣ ਵਾਸਤੇ ਜਗ੍ਹਾ ਹੋਣੀ ਦੇਣੀ ਚਾਹੀਦੀ ਆ, ਪਾਰਕ ਬਣਨੇ ਚਾਹੀਦੇ ਬੱਚਿਆਂ ਵਾਸਤੇ, ਉਹ ਅਰੇਂਜਮੈਂਟ ਹੋਣਾ ਚਾਹੀਦਾ, ਉਹ ਹੈ ਨਹੀਂ ਸਾਡੇ ਪਿੰਡ ਦੇ ਵਿੱਚ।
ਸਟਰੀਟ ਲਾਈਟਾਂ ਲੱਗੀਆਂ ਤੁਹਾਡੇ ਪਿੰਡ ਦੇ ਵਿੱਚ?
ਹਾਂਜੀ, ਨਹੀਂ ਲੱਗੀਆਂ ਸੀਗੀਆਂ, ਲੱਗੀਆਂ ਸੀਗੀਆਂ, ਪਰ ਹੁਣ ਉਹ ਮਤਲਬ ਉਹ ਖਰਾਬ ਹੋ ਗਈਆਂ, ਲੱਗੀਆਂ ਸੀਗੀਆਂ।
ਉਹ ਵੀ ਕਿਤੇ ਕਿਤੇ ਖਾਸ ਖਾਸ ਜਗ੍ਹਾ ਤੇ ਲੱਗੀਆਂ ਸੀ, ਇਦਾਂ ਨਹੀਂ ਆ।
ਨਹੀਂ ਭਾਈ, ਮਤਲਬ ਬਾਜ਼ਾਰ 'ਚ ਹੈ ਨਹੀਂ ਉਹ ਤਾਂ ਸਾਡੇ, ਨਹੀਂ ਸਾਡੀ ਗਲੀ 'ਚ ਸੀਗੀਆਂ, ਲੱਗੀਆਂ ਸੀਗੀਆਂ, ਖਰਾਬ ਹੋ ਗਈਆਂ, ਲੱਗੀਆਂ ਸੀਗੀਆਂ।
ਚੱਲਦੀਆਂ ਨਹੀਂ, ਰਾਤ ਨੂੰ ਜੇ ਕੋਈ ਆਵੇ ਤਾਂ ਪਰੇਸ਼ਾਨੀ।
ਹਾਂਜੀ, ਉਹ ਖਰਾਬ ਹੋ ਗਈਆਂ, ਚੱਲਦੀਆਂ ਹੈ ਨਹੀਂ ਉਹ। ਥੋੜ੍ਹੀ ਦੇਰ ਵੈਸੇ ਜਿਵੇਂ ਜ- ਜਿਸ ਵੇਲੇ ਲੱਗੀਆਂ ਸੀ, ਥੋੜ੍ਹੀ ਦੇਰ ਬਾਅਦ ਚੱਲੀਆਂ, ਉਹ ਤੋਂ ਬਾਅਦ ਫਿਰ ਖਰਾਬ ਹੋ ਗਈਆਂ ਸੀ।
ਤੇ ਕੋਈ ਐਮਐਲਏ ਵਿਧਾਇਕ ਆ ਕੇ ਪਿੰਡ ਦੀ ਸਾਰ ਪੁੱਛਦੇ ਕਿ ਨਹੀਂ?
ਸਾਰ ਆਏ ਤਾਂ ਸੀਗੇ, ਉਹ ਤਾਂ ਗੱਲ ਕਰਦੇ ਹੈਗੇ ਵੀ ਉਹ ਜਿਹੜੇ ਹੈਗੇ ਆ ਰਵ- ਰਵਜੋਤ ਸਰ ਆਏ ਸੀਗੇ, ਉਹ ਕਹਿੰਦੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਬਈ ਮੈਂ ਬੱਚਿਆਂ ਵਾਸਤੇ ਹੋਣੇ ਚਾਹੀਦੇ, ਖੇਡਾਂ ਵਾਸਤੇ ਜਗ੍ਹਾ ਦੇਣੀ ਚਾਹੀਦੀ ਹੈ। ਤਾਂ ਉਹ ਕਹਿ ਕੇ ਗਏ ਸੀ ਵੀ ਜਿਹੜੀ ਜਗ੍ਹਾ ਹੈਗੀ ਨਾ ਇੱਕ ਇੱਕ ਇੱਥੇ, ਇੱਕ ਆਪਣੇ ਇਹ ਇੱਕ ਉੱਧਰਲੇ ਪਾਸੇ ਜਿਹੜੀ ਕਿੱਥੇ ਸੋਮਾ ਆਪਾਂ ਗਏ ਸੀ ਸਵਰਨ ਡਾਕਟਰ ਦੇ ਕੋਲ, ਉੱਥੇ ਵੀ ਕਹਿੰਦੇ ਸੀ ਇੱਥੇ ਚਲੋ ਇੱਥੇ ਸਾਫ ਸੁਥਰਾ ਕਰਕੇ ਤਾਂ ਅਸੀਂ ਬਣਾ ਕੇ ਦੇਵਾਂਗੇ, ਪਰ ਉੱਥੇ ਫਿਰ ਮੁੜ ਕੇ ਕੋਈ ਸੁੱਧ ਸਾਰ ਹੈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ।
ਕਿਸੇ ਸਾਰ ਨਹੀਂ ਲਈ, ਬਾਅਦ ਚੋਂ ਨਹੀਂ ਪੁੱਛਿਆ?
ਨਹੀਂ ਪੁੱਛੀ ਬਿਲਕੁਲ ਵੀ ਨਹੀਂ। ਉਹ ਬਸ ਦੇਖ ਗਏ ਆ, ਮ- ਮ- ਮੌਕਾ ਦੇਖ ਕੇ ਗਏ ਸੀ ਨਾ, ਫਿਰ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਹੋਈ।
ਤੇ ਪਿੰਡ ਦੇ ਲੋਕਾਂ ਦਾ ਵਿਵਹਾਰ ਕਿਦਾਂ ਦਾ ਆਪਸ ਚ, ਕੋ- ਕਿੱਦਾਂ ਲੜਦੇ?
ਨਹੀਂ, ਵਿਵਹਾਰ ਤਾਂ ਬਹੁਤ ਸੋਹਣਾ ਪਿੰਡ ਦੇ ਨਾਲ, ਇੱਦਾਂ ਦੀ ਕੋਈ ਗੱਲਬਾਤ ਹੈ।
ਕੁੱਲ ਮਰਤ ਮਿਲ ਮਿਲ ਵਰਤ ਕੇ ਰਹਿੰਦੇ?
ਮਿਲਣਸਾਰ ਸਾਰੇ ਹੈ ਸਾਡੇ ਪਿੰਡ ਦੇ ਵਿੱਚ, ਕੋਈ ਗੱਲਬਾਤ ਨਹੀਂ ਆ, ਸਭ ਠੀਕ ਹੈਗਾ, ਸਭ ਠੀਕ ਹੈਗੇ। ਇਹ ਜਿ- ਧਰਮਾਂ ਦੇ ਜਿੰਨੇ ਵੀ ਹੈਗੇ ਆ, ਸਾਰੇ ਪਿਆਰ ਮੁਹੱਬਤ ਨਾਲ ਰਹਿੰਦੇ ਹੈਗੇ ਆ, ਕੋਈ ਗੱਲਬਾਤ ਇੱਦਾਂ ਦੀ ਹੈ ਹੀ ਨਹੀਂ ਸਾਡੇ ਪਿੰਡ ਦੇ ਵਿੱਚ।
ਸਾਡੇ ਜਿੱਦਾਂ ਢੇਰ ਵਾ ਨਾ, ਉਹ ਥੋੜ੍ਹੇ ਜਿਹੇ ਉਹਦੀ ਅਸੀਂ ਸਫਾਈ ਕਰਵਾਉਣੀ ਆ।
ਕੂੜੇ ਦੇ ਢੇਰ ਦੀ?
ਹਾਂਜੀ, ਤੇ ਉਹ ਉਹ ਚੁਕਾਉਣਾ ਸੀ। ਹਾਂਜੀ, ਤੇ ਉਹਦੇ ਨਾਲ ਸਾਨੂੰ ਮੱਛਰ ਦਾ ਬਹੁਤ ਪ੍ਰੋਬਲਮ ਆ ਤੇ ਸਾਡੇ ਘਰਾਂ ਦੇ ਵਿੱਚ ਬਿਮਾਰੀਆਂ ਬਮੂਰੀਆਂ ਦਾ ਬਹੁਤ ਡਰ ਹੈ।
ਡੇਂਗੂ ਦੀ ਬਿਮਾਰੀ ਦਾ ਡਰ ਹੁੰਦਾ।
ਹਾਂਜੀ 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 ਅਸੀਂ ਉਹ ਚਾਹੁੰਦੇ ਹਾਂ ਸਾਨੂੰ ਉਹ ਸਾਫ਼ ਕਰਵਾ ਦੇਣ, ਕੁਛ ਗਰਾਊਂਡ ਦਾ ਕਰਾ ਦੇਣ। ਹਾਂਜੀ, ਬਾਕੀ ਸਰਪੰਚ ਸਾਹਿਬ ਸਾਡੇ ਕਰਦੇ ਆ, ਕਰਾਉਂਦੇ ਆ ਸਰਪੰਚ ਸਾਹਿਬ, ਪਰ ਮਗਰੋਂ ਸਪੋਰਟ ਨਹੀਂ ਆਉਂਦੀ ਇਹਨਾਂ ਨੂੰ ਕੋਈ ਵੀ।
ਸਰਪੰਚ ਸਾਹਿਬ ਤਾਂ
ਮਗਰੋਂ ਕੋਈ ਵ- ਵਿਧਾਇਕ ਜਾਂ ਐਮਐਲਏ ਕੋਈ ਪੁੱਛਦਾ ਨਹੀਂ ਹੈ?
ਹਾਂਜੀ, ਉਹ ਐਮਐਲਏ ਸਾਹਿਬ ਨਹੀਂ ਪੁੱਛ ਰਹੇ ਹੈਗੇ।
ਬਾਕੀ ਡਿਸਪੈਂਸਰੀਆਂ ਦਾ ਤਾਂ ਸਾਡੇ ਬਹੁਤ ਵਧੀਆ।
ਆਏ ਵੀ ਸੀ ਡਾਕਟਰ ਅਵਜੋਤ ਸਰ ਆਏ ਸੀਗੇ, ਦੇਖ ਕੇ ਗਏ ਆ ਸਾਰਾ, ਉਹ ਕਹਿੰਦੇ ਸੀ ਤੁਹਾਡਾ ਕਰਾਵਾਂਗੇ ਅਸੀਂ ਜੋ ਵੀ ਸਾਡਾ।
ਕਿੰਨੇ ਕੁ ਟਾਈਮ ਪਹਿਲਾਂ ਆਏ?
ਉਹ ਉਹਨਾਂ ਨੂੰ ਤਾਂ ਮੇਰੇ ਖਿਆਲ ਦੋ ਮਹੀਨੇ ਹੋਏ ਡਾਕਟਰ ਅਵਜੋਤ ਜੀ ਆਏ ਸੀ।
ਮੈਚ ਤੇ
ਮੈਚ ਅਸੀਂ ਕਰਵਾਇਆ ਸੀ, ਪਿੰਡ ਦਿਆਂ ਨੇ, ਮੁੰਡਿਆਂ ਨੇ ਕਰਵਾਇਆ ਸੀ, ਸਾਡੇ ਇੱਥੇ ਆਏ ਸੀਗੇ।
ਮਹੀਨਾ ਵੀ ਹੋਇਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ G B C update ਦੇ ਵਿੱਚ।
ਹਾਂਜੀ।
ਤੇ ਕੀ ਕੀ ਵਿਕਾਸ ਤੁਹਾਡੇ ਪਿੰਡ 'ਚ ਹੁਣ ਤੱਕ ਹੋ ਚੁੱਕਾ ਵਾ?
ਕਾਫੀ ਹੋ ਗਿਆ।
ਜਿੱਦਾਂ ਮਤਲਬ ਕਿ ਜਿੱਦਾਂ ਅੱਡੇ ਪਹਿਲਾਂ ਬਣਾਏ ਆ, ਬੱਤੀ ਤੇਤੀ ਗਲੀਆਂ ਬਣਾਤੀਆਂ, ਲਾਇਬ੍ਰੇਰੀ ਬਣ ਗਈ ਆ, ਸੀਵਰੇਜ ਪਾਤਾ ਆ, ਕਾਫੀ ਪਿੰਡ 'ਚ ਕੰਮ ਹੋ ਚੁੱਕੇ ਆ। ਕੁਛ ਰਹਿੰਦੇ ਵੀ ਆ, ਕੁਛ ਰਹਿੰਦੇ ਵੀ। ਨੀਲੇ ਕਾਰਡ ਜਿੱਦਾਂ ਮਤਲਬ ਵਿੱਚ ਹੁਣ ਬ- ਬਹੂ ਨਵੀਆਂ ਆਉਂਦੀਆਂ, ਉਹਨਾਂ ਦੇ ਬਣਨੇ ਚਾਹੀਦੇ, ਛੋਟੇ ਛੋਟੇ ਬੱਚਿਆਂ ਦੇ ਬਣਨੇ ਚਾਹੀਦੇ ਆ। ਕਾਫੀ ਕੰਮ ਹਲੇ ਰਹਿੰਦੇ ਆ।
ਤੇ ਗ੍ਰਾਂਟ ਆਉਂਦੀ ਪਿੱਛੋਂ?
ਹਾਂਜੀ, ਆਉਂਦੀ ਆ ਜੀ।
ਠੀਕ ਹੈ। ਤੇ ਸਟਰੀਟ ਲਾਈਟਾਂ ਦਾ ਕਿੱਦਾਂ ਪਿੰਡ ਦੇ?
ਉਹ ਖਰਾਬ ਹੋ ਚੁੱਕੀਆਂ।
ਕਦੋਂ ਦੀਆਂ ਕਿਦੋਂ ਦੀਆਂ ਖਰਾਬ ਹੋਈਆਂ?
ਪੰਜ ਸਾਲ ਹੋ ਗਏ, ਮੇਰੀ ਸਰਪੰਚੀ ਖਤਮ ਵੀ ਹੋ ਗਈ ਆ, ਨਹੀਂ ਲੱਗੀਆਂ, ਮੁੜ ਕੇ ਨਹੀਂ ਲੱਗੀਆਂ।
ਉਸ ਤੋਂ ਬਾਅਦ ਚ ਨਹੀਂ ਲੱਗੀਆਂ?
ਨਹੀਂ ਨਹੀਂ ਬਹੁਤ ਮਤੇ ਪਾ ਕੇ ਦਿੱਤੇ ਆ, ਮਨਜ਼ੂਰ ਨਹੀਂ ਕੀਤੀਆਂ।
ਮਨਜ਼ੂਰ ਨਹੀਂ ਕੀਤੀ ਗਈ। ਤੇ ਐਮਐਲਏ ਜੀ ਆਉਂਦੇ ਪਿੰਡ ਦੇ ਵਿੱਚ, ਕੁਝ ਕਰਦੇ?
ਹਾਂਜੀ, ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਮਤਲਬ ਚੰਗੇ ਆ।
ਤੇ ਪਿੰਡ ਦੇ ਕੋਈ ਖਿਡਾਰੀ ਜਿਹੜਾ ਬਾ ਮਸ਼ਹੂਰ ਹੋਵੇ?
ਮਸ਼ਹੂਰ ਇੱਕ ਹਨੀ ਆ ਜੀ, ਹਨੀ ਪੰਡਤ ਆ ਜੀ। ਬਿਲਕੁਲ, ਮੁੰਡਾ ਬਹੁਤ ਵਧੀਆ, ਕਬੱਡੀ ਦਾ, ਬਾਹਰੋਂ ਵੀ ਖੇਲ ਕੇ ਆਉਂਦਾ, ਬਹੁਤ ਬਹੁਤ ਵਧੀਆ ਬੱਚਾ ਹੈ। ਹਾਂਜੀ।
ਠੀਕ। ਤੇ ਗਰਾਊਂਡ ਦਾ ਕਿੱਦਾਂ ਕਿ ਗਰਾਊਂਡ ਨਹੀਂ ਹੈਗੀ ਪਿੰਡ ਵਿੱਚ, ਉਸ ਬਾਰੇ?
ਗਰਾਊਂਡ ਹੈ ਨਹੀਂ ਬੇਟਾ, ਇਹ ਚਾਹੀਦੀ ਜ਼ਰੂਰੀ ਬੱਚਿਆਂ ਵਾਸਤੇ। ਹਾਂਜੀ, ਕਿਉਂਕਿ ਲੋਕਾਂ ਦੇ ਖੇਤਾਂ 'ਚ ਬੱਚੇ ਖੇਲਦੇ ਆ, ਫਿਰ ਲੋਕੀ ਕੋਈ ਝਿੜਕਦੇ ਆ, ਚੰਗਾ ਨਹੀਂ ਲੱਗਦਾ। ਸਰਕਾਰ ਸਾਨੂੰ ਮਤਲਬ ਬੱਚਿਆਂ ਨੂੰ ਮਦਦ ਕਰੇ।
ਕੁਰਸੀਆਂ ਲੱਗੀਆਂ ਪਿੰਡ ਦੇ ਵਿੱਚ ਬਹਿਣ ਨੂੰ?
ਕੁਰਸੀਆਂ ਬੱਸ ਸਟੈਂਡ ਤੇ ਆ ਜੀ, ਛੱਬੀ ਲੱਗੀਆਂ।
ਅੱਛਾ, ਬਸ ਛੱਬੀ ਕੋਈ।
ਹਾਂ, ਬਾਕੀ ਪਿੰਡ 'ਚ ਹੈ ਨਹੀਂ ਜੀ।
ਹਾਂਜੀ, ਤੇ ਜਿੱਦਾਂ ਮੋੜਾ ਮੋੜਾ ਤੇ
ਮੋੜਾ ਤਾਂ ਵੀ ਹੈ ਨਹੀਂ, ਜਿੱਦਾਂ ਮਤਲਬ ਸ਼ੀਸ਼ੇ ਉਹ ਵੀ ਹੈ ਨਹੀਂ ਗੇ।
ਤੇ ਕੂੜੇ ਦਾ ਢੇਰ ਜਿਹੜਾ ਪਿੰਡ 'ਚ, ਉਹਦੇ ਬਾਰੇ ਕੀ ਕਹਿਣਾ?
ਤਾਂ ਜੀ ਆਪਣੇ ਡੇਂਗੂ ਪੂਰਾ ਬੰਦਾ ਜੀ, ਪੂਰਾ ਡੇਂਗੂ ਮਾਰਾ। ਮੇਰੇ ਬੱਚੇ ਨੂੰ ਪਿਛਲੇ ਸਾਲ ਹੋ ਗਿਆ, ਤੀਜੀ ਸਟੇਟ ਤੋਂ ਉੱਪਰ ਚੱਲ ਗਿਆ ਸੀ। ਐਮਐਲਏ ਸਾਹਿਬ ਨੇ ਮਸੀਂ ਬੱਚਾ ਬਚਾਇਆ ਮੇਰਾ। ਘਰਾਂ ਦੇ ਨੇੜੇ ਬਹੁਤ ਗੰਦ ਵਾ, ਮਤਲਬ ਡੇਂਗੂ ਬਹੁਤ ਜ਼ਿਆਦਾ, ਬੁੱਲੋਂ 'ਚ ਪਹਿਲੇ ਨੰਬਰ ਤੇ ਡੇਂਗੂ ਆਉਂਦਾ ਜੀ। ਕੱਪੜੇ ਦੀ ਸਫਾਈ ਵੀ ਕਰਾਉਂਦੇ ਆ, ਮਤਲਬ ਫੇਰ ਵੀ ਆ ਜਾਂਦਾ। ਹਾਂਜੀ।
ਤੇ ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਬਾਕੀ ਆ, ਜਿੱਦਾਂ ਹੁਣ ਗਰੀਬ ਜਨਤਾ ਆ, ਜਿਨ੍ਹਾਂ ਜਿਨ੍ਹਾਂ ਨੀਲੇ ਕਾਰਡ ਨਹੀਂ ਬਣੇ, ਜਿੱਦਾਂ ਹੁਣ ਜਿਨ੍ਹਾਂ ਦੀ ਛੱਤਾਂ ਘਰ ਵੀ ਹੈ ਨਹੀਂ ਆ, ਜਿੱਦਾਂ ਇੱਕ ਘਰ 'ਚ ਚਾਰ ਚਾਰ ਜੀ ਰਹਿੰਦੇ ਆ, ਉਹਨਾਂ ਨੂੰ ਜਗ੍ਹਾ ਚਾਹੀਦੀ ਆ, ਉਹਨਾਂ ਛੱਤਾਂ ਵਾਲਿਆਂ ਵਾਸਤੇ ਉਹਨਾਂ ਦਾ ਲੈਂਟਰ ਪਾਇਆ ਜਾਵੇ।
ਗ੍ਰਾਂਟ ਜਿੱਦਾਂ ਆਉਂਦੀ ਜਿਹੜੀ?
ਹਾਂਜੀ ਹਾਂਜੀ।
ਤੇ ਉਹ ਆਈ- ਆਈ ਨਹੀਂ ਇਸ ਵਾਰ ਕਿਸੇ ਨੂੰ?
ਨਹੀਂ, ਇਹਨਾਂ ਵਾਸਤੇ ਕੋਈ ਗ੍ਰਾਂਟ ਨਹੀਂ ਆਈ ਮੇਰੀ ਸਰਪੰਚੀ 'ਚ।
ਠੀਕ ਹੈ।
ਹਾਂਜੀ, ਪਿੰਡ ਦੇ ਵਿਕਾਸ ਵਾਸਤੇ ਆਈ ਆ।
ਪਿਛਲੀ ਸਰਪੰਚੀ ਜਦੋਂ ਆਈਆਂ ਗ੍ਰਾਂਟਾਂ?
ਨਹੀਂ, ਉਹਨਾਂ ਬਾਰੇ ਨਹੀਂ ਆਈ, ਮੇਰੇ ਬਾਰੇ
ਨਹੀਂ ਆਈਆਂ ਸੀ ਪਿਛਲੀ ਸਰਪੰਚ, ਜਿੱਦਾਂ ਬਣੇ ਸੀ ਥੋੜਿਆਂ ਨੇ।
ਹਾਂ, ਉਹ ਥੋੜੇ ਹੀ ਬਣੇ ਆ ਮਤਲਬ।
ਥੋੜ੍ਹੇ ਹੀ ਉਹ ਵੀ ਦੋ
ਹਾਂਜੀ, ਹੁਣ ਦੇ ਨਹੀਂ ਬਣੇ ਜੀ, ਹੁਣ ਦੇ ਨਹੀਂ ਬਣੇ।
ਤੇ ਉੱਤੇ ਕਿਹਾ ਨਹੀਂ ਤੁਸੀਂ ਕਿ ਗ੍ਰਾਂਟ ਚਾਹੀਦੀ ਲੋਕਾਂ ਨੂੰ?
ਕਿਹਾ ਜੀ, ਬਹੁਤ ਵਾਰੀ ਕਿਹਾ, ਮਤੇ ਪਾ ਕੇ ਦਿੱਤੇ ਆ ਆਪਣੇ ਚੰਡੀ ਚੰਡੀਗੜ੍ਹੋਂ ਆਏ ਆ, ਫਾਰਮ ਭਰ ਕੇ ਖੜੇ ਮੇਰੇ ਘਰੋਂ, ਮਤਲਬ ਮੁੜ ਕੇ ਕੋਈ ਜਵਾਬ ਨਹੀਂ ਦਿੱਤਾ।
ਫਾਰਮ ਭਰ ਕੇ ਵੀ
ਜੇ ਗੁਰਦੁਆਰੇ ਤੁਹਾਡੇ ਪਿੰਡ 'ਚ ਕਿੰਨੇ ਗੁਰਦੁਆਰੇ ਆ?
ਦੋ ਆ ਜੀ।
ਤੇ ਕਿੱਦਾਂ, ਵਧੀਆ ਗੁਰਦੁਆਰੇ ਠੀਕ ਆ?
ਬਹੁਤ ਵਧੀਆ, ਲੜਕੀਆਂ ਆਨੰਦ ਕਾਰਜ ਹੁੰਦੇ ਆ, ਜਿੱਦਾਂ ਕੋਈ ਮਤਲਬ ਕਿ ਫੰਕਸ਼ਨ ਹੋਣਾ ਉਹ ਵੀ ਕਰਦੇ ਆ, ਤੇ ਮਤਲਬ ਜਿੱਦਾਂ ਬਰਾਤਾਂ ਆਉਂਦੀਆਂ, ਸਾਰਾ ਹੀ ਰਹਿਣਾ ਬਹਿਣਾ ਬਹੁਤ ਵਧੀਆ ਹੈ।
ਐਨ ਆਰ I ਪਿੰਡ ਦੇ ਜਿਹੜੇ ਉਹ ਕੋਈ ਕਰਦੇ ਸਪੋਰਟ ਪਿੰਡ ਨੂੰ?
ਕੁਛ ਨਹੀਂ ਕਰਦੇ ਪਏ, ਸਰਕਾਰ ਹੀ ਕਰਦੀ ਜਿੰਨਾ ਕਰਦੀ ਆ।
ਜਿਹੜਾ ਬਾਹਰ ਗਿਆ ਕੋਈ ਨਹੀਂ ਪੁੱਛਣ ਡਿਆ?
ਕੋਈ ਵੀ ਨਹੀਂ ਕਰਦਾ ਜੀ।
ਉਹ ਜਿਸ ਤਰ੍ਹਾਂ ਪਿੰਡ 'ਚ ਰਾਮਲੀਲਾ ਹੁੰਦੀ ਆ ਨਾ, ਉਦੋਂ ਉਹ ਸਪੋਰਟ ਕਰਦੇ ਆ, ਉਦੋਂ ਉਹ ਬਾਹਰੋਂ ਪੈਸਾ ਭੇਜਦੇ ਆ।
ਬਾਹਮਣਾਂ ਨੂੰ ਸਾਨੂੰ ਥੋੜ੍ਹੀ ਦਿੰਦੇ, ਸਾਨੂੰ ਨਹੀਂ ਦਿੰਦੇ, ਬਾਹਮਣਾਂ ਨੂੰ ਦਿੰਦੇ ਆ। ਬਾਹਮਣਾਂ ਨੂੰ ਬੱਚੇ ਆਪਣੇ ਆਪਣੇ ਖੜਾ ਜਿੱਦਾਂ ਉਹਨਾਂ ਨੂੰ ਦਿੰਦੇ ਆ, ਬਾਕੀ ਪਿੰਡ ਨੂੰ।
ਜਾਤੀਵਾਦ ਮਤਲਬ ਭੇਦਭਾਵ ਕਰਦੇ ਆ?
ਨਹੀਂ, ਕਿੱਦਾਂ ਤਾਂ ਨਹੀਂ ਕਰਦੇ, ਇੱਦਾਂ ਇੱਦਾਂ ਨਹੀਂ ਕਰਦੇ, ਇੱਦਾਂ ਨਹੀਂ ਕਰਦੇ, ਭੇਦ ਨਹੀਂ ਕਰਦੇ, ਨਹੀਂ ਇਹ ਕੰਮ ਨਹੀਂ ਕਰਦੇ ਆ। ਪਰ ਸਾਡੇ ਨਾਲ ਪਿਆਰ ਆ, ਰਾਮਲੀਲਾ ਪਿੰਡ ਚ ਆਉਂਦੇ ਆ, ਸਾਰੇ ਰਲ ਕੇ ਕਰਦੇ ਆ, ਗਰਾਈ ਕਰਦੇ ਆ ਤੇ ਰਲ ਕੇ ਕਰਦੇ ਆ। ਮਤਲਬ ਜਿੱਦਾਂ ਹੁਣ ਮੰਦਰ ਆ, ਮੰਦਰ ਵੀ ਆ, ਉੱਥੇ ਵੀ ਜਾਈਦਾ ਆ, ਸਾਰੇ ਪਾਸੇ ਜਾਂਦੇ ਆ, ਰਲ ਕੇ ਕਰਦੇ ਆ। ਇੱਦਾਂ ਦੀ ਗੱਲ ਨਹੀਂ ਕੋਈ ਪਿੰਡ 'ਚ, ਮਤਲਬ ਕੋਈ ਗੱਲ ਇੱਦਾਂ ਦੀ ਨਹੀਂ, ਰਲ ਕੇ ਰਹਿੰਦੇ, ਬਹੁਤ ਵਧੀਆ ਪਿੰਡ ਸਾਡਾ। ਕੋਈ ਜਾਤ ਪਾਤ ਨਾ ਕੋਈ, ਸਾਰਿਆਂ ਨੂੰ ਬਰਾਬਰ ਰੱਖਦੇ ਆ।
ਕੋਈ ਕਿਸੇ ਨੂੰ ਮਾੜਾ ਨਹੀਂ ਬੇਟਾ ਕਹਿੰਦਾ, ਸਾਰੇ ਹੀ ਵਧੀਆ ਆ, ਰਲ ਕੇ ਰਹਿੰਦੇ ਆ। ਕੋਈ ਇਹ ਨਹੀਂ ਕਹਿੰਦਾ ਵੀ ਆ ਛੋਟੀ ਜਾਤ ਦਾ, ਵੱਡੀ ਜਾਤ ਦਾ, ਰਲ ਕੇ ਰਹਿੰਦੇ ਆ। ਆਪਣਾ ਤਾਂ ਸਾਰਾ ਸਤਿਕਾਰ ਕਰਦੇ ਆ।
ਬਾਹਰ ਦਾ ਕੋਈ ਨਹੀਂ ਪੁੱਛਦਾ? ਬਾਹਰ ਦਾ ਮੈਂ ਕਿਹਾ ਕੋਈ
ਨਹੀਂ ਕੋਈ ਪੁੱਤ ਪੈਸਾ ਪਿੰਡ ਮੇਰੀ ਸਰਪੰਚੀ ਨੇ ਕਿਸੇ ਨੇ ਮਦਦ ਨਹੀਂ ਕੀਤੀ, ਪਰ ਉੱਦਾਂ ਕੋਈ ਬਿਮਾਰ ਠਮਾਰ ਹੋ ਜਾਏ, ਪਿੰਡ ਸਾਰੀ ਇੱਕ ਦੂਜੇ ਦੀ ਮਦਦ ਕਰਦੇ, ਬਚਾਉਂਦੇ, ਇੱਦਾਂ ਦਿੰਦੇ, ਸਾਰੇ ਹੀ ਦਿੰਦੇ ਆ। ਪਰ ਮੈਨੂੰ ਜਿੱਦਾਂ ਹੁਣ ਬੰਦਾ ਮਰ ਜਾਂਦਾ, ਕੋਈ ਮਤਲਬ ਕੱਫਣ ਪਾਉਣ ਨੂੰ ਨਹੀਂ, ਬਾਲਣ ਪਾਉਣ ਨੂੰ ਨਹੀਂ, ਪਿੰਡ ਵਾਲੇ ਦੇ ਦਿੰਦੇ ਆ।
ਮਿਲਣਸਾਰ ਹੀ ਆ ਮਤਲਬ ਸਾਰਾ ਪਿੰਡ ਕੋਲ ਮਿਲ ਵਰਤ ਕੇ ਰਹਿੰਦੇ, ਪਿਆਰ ਨਾਲ ਰਹਿੰਦੇ ਸਾਰੇ।
ਇੱਕ ਦੂਜੇ ਦਾ ਸਾਥ ਦਿੰਦੇ ਪਿਆਰ ਨਾਲ ਜੀ, ਪਿਆਰ ਨਾਲ, ਬਿਲਕੁਲ ਪਿਆਰ ਨਾਲ ਰਹਿੰਦੇ ਆ, ਮਦਦ ਕਰਦੇ ਆ। ਕਹਿਣ ਦੀ ਦੇਰ ਹੁੰਦੀ, ਟੈਲੀਫੋਨਾਂ ਤੇ ਪੈਸੇ ਮੇਰੇ ਘਰ ਪਹੁੰਚਾ ਦਿੰਦੇ ਆ। ਪਿੰਡ ਬਹੁਤ ਸਾਥ ਦੇ ਰਿਹਾ ਮੇਰਾ, ਪੂਰਾ ਸਾਥ ਦਿੰਦਾ ਜੀ। ਕੋਈ ਬਿਮਾਰ ਠਮਾਰ ਹੋ ਜਾਏ, ਪੁੱਛ ਲਓ ਲੜਕੀਆਂ ਨੂੰ ਵੀ ਅਗਲੇ ਘੰਟੋ ਦੋ ਘੰਟਿਆਂ 'ਚ ਮਤਲਬ ਹ- ਲੱਖ ਰੁਪਈਆ ਹੋ ਜਾਂਦਾ, ਪੰਜਾਹ ਹਜ਼ਾਰ ਲੱਖ ਦੇ ਤਕਰੀਬਨ ਹੋ ਜਾਂਦਾ ਬੇਟਾ। ਹਾਂਜੀ।